ਹਾਂਜੀ, ਕਿੱਦਾਂ ਸਾਰੇ? ਜਿੰਨੇ ਬੂਟੇ ਉਨੇ ਰੰਗੇ। ਲੈ, ਕਾਲਾ ਦਾਣਾ ਵਿੱਚ ਜਿਹੜੀ ਇਹ 132 ਦੋਸ਼ੀ ਮਾਜਰੇ ਲਾਈ ਤੀ, ਵੱਢਣੀ ਇਹ ਕੱਲ੍ਹ ਨੂੰ। ਬਹੁਤ ਬੁਰਾ ਹਾਲ ਆ। ਕਿਆ ਇਹਨੂੰ, ਇਹ ਤਾਂ ਜੇ ਕਿੱਥੇ ਦੇਖ ਲਓ, 3.5 ਟਰਾਲੇ ਭਰਦੇ ਤੇ ਕਿੱਥੇ ਇੱਕ ਟਰਾਲਾ ਵੀ ਨਹੀਂ ਭਰਨਾ 8 ਕਿੱਲਿਆਂ ਮਤੇ। ਲੱਗੇ ਹੋਏ ਅਸੀਂ ਖੰਭੇ ਥੱਲੇ ਵੱਢਣ ਅੱਜ। ਇਹਨੂੰ ਦੱਸੋ ਕਿਆ ਕਰੂਗਾ ਗਾਹਾਂ ਮੰਡੀ 'ਚ ਵੀ ਬੰਦਾ ਇਹਨੂੰ ਵੱਢਣਾ, ਇਹ ਵੱਢਣੇ ਜੋਗੀ ਨਾ ਇਹ ਛੱਡਣੇ ਜੋਗੀ। ਜਮਾਂ ਪਟਾਸ ਆ ਇਹ। ਜਿਹੜਾ ਕੋਈ ਬੂਝਾ ਹੈਗਾ ਜਿੱਕਣਾ ਆਹ, ਇਹ ਥੋੜ੍ਹਾ ਜਿਹਾ ਚੰਗਾ ਏ। ਇਹਨੇ ਤਾਂ ਰਗੜ ਤੇ ਐਤਕੀਂ। ਹੁਣ ਇਹ ਵਾਇਰਸ ਪਤਾ ਨਹੀਂ ਕਿਹੋ ਜਿਹਾ। ਮੈਂ ਅੱਗੇ ਵੀ ਗੱਲ ਦੱਸੀ ਤੀ ਵੀ ਆਹ ਦੇਖੋ, ਇਹਦੇ ਜਿੱਥੇ ਛੌਰਾ ਹੈ ਅੰਬ ਦਾ, ਦੇਖੋ ਅੰਬ ਆ, ਦੇਖੋ ਕਿਆ ਜੀਰੀ ਕੰਮ ਦੀ ਆ। ਇਹਦੇ ਇਹੋ ਜੀ ਸਾਰੇ ਖੇਤ 'ਚ ਨਹੀਂ ਹੈਗੀ, 8 ਕਿੱਲਿਆਂ 'ਚ ਇਹੀ ਅੰਬ ਥੱਲੇ, ਆਹ 5-5, 7-7 ਫੁੱਟ ਦੇ ਥੱਲੇ ਆ। ਇਹ ਛੌਰੇ ਦਾ ਵੀ ਆਹ ਦੇਖ, ਇੱਧਰ ਕਿਆ ਕੰਮ ਦੀ ਜੀਰੀ ਆ ਐਨ, ਇਹ ਲੈ, ਉਹ ਜਿੱਥੇ ਤੇ ਇੱਥੇ ਤੱਕ ਛੌਰਾ। ਇਹ ਪਤਾ ਨਹੀਂ ਕਿਆ ਚੱਕਰ ਆ, ਬਾਕੀ ਜਗ੍ਹਾ ਹੈ ਹੀ ਨਹੀਂ। ਇੱਕ ਨੰਬਰ ਜੀਰੀ ਆ ਛੌਰੇ ਦੇ ਥੱਲੇ। ਆਹ ਸੂਰ ਨੇ ਨਾ ਦੇਖੋ ਕਿੰਨਾ ਗਾਹ ਪਾਇਆ ਵਾ। ਆਹ ਡੌਲ ਵੀ ਐਨ ਪੱਟੀ ਪਈ ਆ। ਖੇਤ ਆ ਕੇ ਨਾ ਹੱਥ ਪਰ ਰੱਖ ਕੇ ਰੋਟੀ ਖਾਣੇ ਦਾ ਨਜ਼ਾਰਾ ਹੀ ਹੋਰ ਆ, ਬੜਾ ਆਨੰਦ ਆਉਂਦਾ। ਇਹ ਮੌਜ ਸਿਰਫ ਪੰਜਾਬ 'ਚ ਹੀ ਆ। ਹਾਂ ਹਾਂ, ਅੱਜ ਫੇਰ ਲੱਗੇ ਵੱਢਣ। ਪਹਿਲੀ ਤਾਂ ਝਾੜ ਤੁਹਾਨੂੰ ਪਤਾ ਹੀ ਆ, ਹਿਸਾਬ ਦਾ ਹੀ ਇਸ ਵਾਰ। ਖਿੱਚ ਲੈਂਦੇ, ਖਿੱਚ ਦਿੰਦੇ ਆ। 5 ਕੁ ਕਿੱਲੇ ਅੱਜ ਵੱਢਦੇ ਆ, ਫੇਰ ਦੇਖਦੇ ਆ। ਤਾਂ ਹੀ ਕਹਿੰਦੇ ਕਿਸਾਨ ਨੂੰ ਮਾਰ ਬਹੁਤ ਪੈਂਦੀ ਆ ਹਨਾ। ਪੰਜ ਚਾਰ ਕੁ ਦਿਨ ਚ ਤੇਲੇ ਗਲੇ ਦੇਖ ਲਓ ਕਿਆ ਹਾਲ ਹੋ ਗਿਆ ਜੀਰੀ ਦਾ। ਉਹ ਪਰਾਂ ਹਜੇ ਵਧੀਆ ਖੜੀ ਆ ਉਹ ਵਾਲੀ। ਚਲਾਤਾ ਗੈਲ ਦੀ ਗੈਲ ਅੱਜ ਸੁਪਰ ਸੀਡਰ ਜਿਹੜੀ ਵੱਢੀ ਸੀ। ਬਣਾਉਂਦਾ ਮਿੱਟੀ ਉਹ ਐ ਨਾ, ਐਂ ਫਰਕ ਆ ਟਰੈਕਟਰ ਦਾ। ਬਸ ਚਲਾ ਦੇਣਾ ਗੈਲ ਦੀ ਗੈਲੇ, ਹੋਈ ਜਾਵੇ ਵਧੀਆ, ਨਾਲੇ ਹਰਾ ਹਰਾ ਵਿੱਚ ਵੱਢ ਹੋ ਜਾਂਦਾ ਨਾ ਫਾੜ। ਇਹਦੀ ਰੌਣੀ ਕਰਕੇ ਉਰੇ ਜਵੀ ਬੀਜਣੀ ਆਪਾਂ ਨੇ, ਫਿਰ ਗੰਨਾ ਹੋਊਗਾ ਜਿੱਕਣ ਇਹਦੇ ਗੈਲੇ ਗੰਨਾ ਹੋ ਜਾਊਗਾ ਗਾਹਾਂ ਨੂੰ। ਬਾਂਸੀ ਕਹਿੰਦਾ ਗਰਮੀ ਬਹੁਤ ਅੱਜ, ਵਾਕਈ ਗਰਮੀ ਅੱਜ, ਬਹੁਤ ਜ਼ਿਆਦਾ ਗਰਮੀ ਅੱਜ ਤਾਂ। ਬਸ ਨਿਬੜ ਚੱਲਿਆ ਆਪਣਾ ਵੀ ਕੰਮ, ਘੰਟੇ ਦਾ ਰਹਿ ਗਿਆ।
ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਬਾਬੇ ਵਾਲੀ ਰੀਲ ਦੇ ਤੁਸੀਂ ਨੇਰੀਆਂ ਪੱਟਤੀਆਂ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।